ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਦਾ ਨਾਮ ਫਰਜ। ਸਵੇਰੇ ਸਵੇਰੇ ਪਏ ਵੱਡੇ ਕਲੇਸ਼ ਦਾ ਸਤਾਇਆ ਹੋਇਆ ਮੈਂ ਟਰੈਕਟਰ 'ਤੇ ਆਣ ਬੈਠਾ। ਸਮਝ ਜਿਹੀ ਨਾ ਲੱਗੇ ਕਿ ਹੁਣ ਕਰਾਂ ਕੀ। ਅਖੀਰ ਕਿੱਕਰ ਵਾਲਾ ਕਿੱਲਾ ਵਾਹੁਣਾ ਸ਼ੁਰੂ ਕਰ ਦਿੱਤਾ। ਖ਼ਿਆਲਾਂ ਦੀ ਘੁੰਮਣ-ਘੇਰੀ ਵਿੱਚ ਡੁੱਬੇ ਹੋਏ ਨੇ ਪਹਿਲਾਂ ਵਾਹੇ ਹੋਏ ਸਿਆੜ ਹੀ ਫੇਰ ਦੁਬਾਰਾ ਫੇਰ ਵਾਹ ਦਿੱਤੇ। ਨਾਲ ਹੀ ਉਹ ਟਾਈਮ ਚੇਤੇ ਆ ਗਿਆ, ਜਦੋਂ ਘਰ ਵਿੱਚ ਪਲੇਠੀ ਦੇ ਜੌੜੇ ਜੰਮ ਪਏ ਤੇ ਸਾਲ ਮਗਰੋਂ ਹੀ ਫੇਰ ਇੱਕ ਹੋਰ ਪੁੱਤਰ ਹੋ ਪਿਆ। ਸਾਰੇ ਪਿੰਡ ਵੱਲੋਂ ਮਿਲਦੀਆਂ ਵਧਾਈਆਂ ਦਾ ਨਾ ਮੁੱਕਣ ਵਾਲਾ ਸਿਲਸਿਲਾ। ਕੋਈ ਆਖ ਦਿਆ ਕਰਦਾ, "ਸਰਵਣ ਸਿਆਂ, ਵੇਖੀਂ ਇੱਕ ਦਿਨ ਮੋਢੇ 'ਤੇ ਚੁੱਕ-ਚੁੱਕ ਫਿਰਿਆ ਕਰਨਗੇ ਤੈਨੂੰ। ਵੱਡੀ ਉਮਰੇ ਬੱਸ ਬਹਿ ਕੇ ਹੁਕਮ ਚਲਾਇਆ ਕਰੀਂ।" ਆਹ ਵੇਖ ਲਓ ਹੁਕਮ ਚੱਲਦਾ। ਅੱਜ ਸਾਰਾ ਪਿੰਡ ਬਨੇਰਿਆਂ, ਕੋਠਿਆਂ 'ਤੇ ਇਕੱਠਾ ਹੋਇਆ ਪਿਆ ਸੀ ਤੇ ਨਿੱਕੇ ਨੇ ਤਾਂ ਵੱਡੇ ਦੀ ਪੱਗ ਲਾਹੁਣ ਲੱਗਿਆਂ ਭੋਰਾ ਸ਼ਰਮ ਤੱਕ ਨਹੀਂ ਕੀਤੀ। ਟਰੈਕਟਰ ਦੇ ਸਟੀਅਰਿੰਗ 'ਤੇ ਹੱਥ ਰੱਖੀ ਅਜੇ ਸੋਚਾਂ ਦੇ ਸਮੁੰਦਰ ਵਿੱਚ ਗੋਤੇ ਖਾ ਹੀ ਰਿਹਾ ਸਾਂ ਕਿ ਕਿੱਕਰ ਕੋਲ ਉੱਗੇ ਝਾੜੀਆਂ ਦੇ ਝੁੰਡ ਕੋਲ ਬਿੜਕ ਜਿਹੀ ਹੋਈ। ਬ੍ਰੇਕ ਮਾਰ ਉਤਰ ਕੇ ਨਜ਼ਰ ਮਾਰੀ, ਵੇਖਿਆ ਨਿੱਕੇ-ਨਿੱਕੇ ਕਿੰਨੇ ਸਾਰੇ ਕਤੂਰੇ ਸਨ। ਮੌਜ ਨਾਲ ਮਾਂ ਦਾ ਦੁੱਧ ਚੁੰਘ ਰਹੇ ਸਨ। ਮੈਨੂੰ ਵੇਖ ਉਸ ਨੇ ਮੈਨੂੰ ਪਹਿਲਾਂ ਬੁਰੀ ਤਰ੍ਹਾਂ ਘੂਰਿਆ ਤੇ ਫਿਰ ਹੌਲੀ-ਹੌਲੀ ਭੌਂਕਣਾ ਸ਼ੁਰੂ ਕਰ ਦਿੱਤਾ। ਮੈਂ ਕਿੰਨੀ ਦੇਰ ਖਲੋਤਾ ਵੇਖਦਾ ਰਿਹਾ। ਫਿਰ ਅਚਾਨਕ ਆਪ ਮੁਹਾਰੇ ਹੀ ਉੱਚੀ ਸਾਰੀ ਬੋਲ ਉੱਠਿਆ, "ਨਾ ਪਾ ਮੋਹ ਇਹਨਾਂ ਨਾਲ, ਸੋਚਦੀ ਕੁਝ ਹੋਰ ਹੋਵੇਂਗੀ ਪਰ ਹੋਣਾ ਕੁਝ ਹੋਰ ਏ। ਇਹ ਦੁੱਧ ਚੁੰਘਦੇ ਜਦੋਂ ਆਪਣੇ ਪੈਰਾਂ ਸਿਰ ਹੋਏ ਤਾਂ ਦੌੜ ਜਾਣਾ ਇਹਨਾਂ ਸਾਰਿਆਂ ਨੇ। ਭੋਰਾ ਬਾਤ ਨਹੀਂ ਪੁੱਛਣੀ ਇਹਨਾਂ ਤੇਰੀ, ਕੁੱਤਿਆਂ ਵਾਂਗ ਨਹੀਂ ਸਗੋਂ ਇਨਸਾਨਾਂ ਵਾਂਗ ਲੜਨਗੇ।" ਮੈਨੂੰ ਉੱਚੀ-ਉੱਚੀ ਬੋਲਦੇ ਨੂੰ ਵੇਖ ਉਹ ਅਚਾਨਕ ਉੱਠ ਖਲੋਤੀ। ਦੋ ਕਦਮ ਮੇਰੇ ਵੱਲ ਨੂੰ ਆਉਂਦੀ ਹੋਈ ਨੇ ਹੋਰ ਵੀ ਜ਼ੋਰ ਨਾਲ ਭੌਂਕਣਾ ਸ਼ੁਰੂ ਕਰ ਦਿੱਤਾ। ਮੈਨੂੰ ਇੱਕ ਵਾਰ ਤੇ ਇੰਜ ਲੱਗਾ ਜਿੱਦਾਂ ਆਖ ਰਹੀ ਹੋਵੇ ਕਿ ਫੇਰ ਕੀ ਹੋਇਆ ਜੇ ਦੌੜ ਜਾਣਗੇ ਤਾਂ ਮੈਂ ਤਾਂ ਆਪਣਾ ਫਰਜ਼ ਬਾਖੂਬੀ ਨਿਭਾਊਂਗੀ। ਅਸੀਂ ਜਨੌਰ ਆਪਣੀਆਂ ਔਲਾਦਾਂ ਨਾਲ ਪਿਆਰ ਕਰਦੇ ਆਂ, ਉਹਨਾਂ 'ਤੇ ਕੋਈ ਸੱਟਾ ਨਹੀਂ ਲਾਉਂਦੇ, ਨਾ ਹੀ ਕੋਈ ਜੂਆ ਹੀ ਖੇਡਦੇ ਆਂ। ਉਹੀ ਜੂਆ ਜਿਸਦੀ ਗਿਣਤੀ-ਮਿਣਤੀ ਤੁਸੀਂ ਲੋਕ ਔਲਾਦ ਦੇ ਜੰਮਦਿਆਂ ਤੋਂ ਹੀ ਕਰਨੀ ਸ਼ੁਰੂ ਕਰ ਦਿੰਦੇ ਓ। ਮੇਰਾ ਪੁੱਤ ਵੱਡਾ ਹੋਵੇਗਾ, ਸੇਵਾ ਕਰੂ, ਕਮਾਈ ਹੱਥ 'ਤੇ ਧਰੂ, ਇੱਜ਼ਤ-ਮਾਣ ਵਧਾਊ ਤੇ ਅਖੀਰ ਵਿੱਚ ਵੀਹਾਂ ਦੇ ਚਾਲੀ ਬਣਾਊ। ਤੇ ਜਦੋਂ ਇਹ ਸਭ ਕੁਝ ਅਸਲ ਜ਼ਿੰਦਗੀ ਵਿੱਚ ਕਦੀ ਹੁੰਦਾ ਹੀ ਨਹੀਂ ਤਾਂ ਫੇਰ ਦੁੱਖਾਂ, ਕਲੇਸ਼ਾਂ ਤੇ ਪਛਤਾਵਿਆਂ ਦੇ ਸਮੁੰਦਰ ਵਿੱਚ ਡੂੰਘਾ ਡੁੱਬ ਗਿਆ ਮਨੁੱਖ ਜਿਉਂਦੇ ਜੀਅ ਹੀ ਜ਼ਿੰਦਗੀ ਜਿਊਣੀ ਭੁੱਲ ਜਾਂਦਾ। ਰੱਬ ਦੇ ਜੀ ਦੀਆਂ ਅੱਖੀਆਂ ਵਿੱਚੋਂ ਜ਼ਿੰਦਗੀ ਦਾ ਇੱਕ ਗਹਿਰਾ ਭੇਤ ਪੜ੍ਹਨ ਮਗਰੋਂ ਪਤਾ ਹੀ ਨਹੀਂ ਲੱਗਾ ਕਦੋਂ ਬਾਕੀ ਰਹਿੰਦੇ ਪੰਜ ਖੇਤ ਕੁਝ ਹੀ ਘੜੀਆਂ ਵਿੱਚ ਕਿੱਦਾਂ ਵਾਹ ਕੇ ਆਉ ਮਾਰੇ। ਸੋ ਦੋਸਤੋ, ਅਗਲੀ ਪੀੜ੍ਹੀ ਤੋਂ ਜਿੰਨੀਆਂ ਘੱਟ ਆਸਾਂ ਲਾਈਆਂ ਜਾਣ, ਜ਼ਿੰਦਗੀ ਓਨੀ ਹੀ ਵੱਧ ਸਰਲ, ਸਪਸ਼ਟ ਤੇ ਸੌਖੀ ਰਹੂ। ਦਾਨਿਸ਼ਵਰ ਅਕਸਰ ਆਖਿਆ ਕਰਦੇ ਸਨ ਕਿ ਜੇ ਇਸ ਨਿੱਕੇ ਜਿੰਨੇ ਨਿੱਕੇ ਜਿੰਨੇ ਸਫ਼ਰ ਦਾ ਸਵਾਦ ਲੈਣਾ ਲੋਚਦੇ ਹੋ ਤਾਂ ਸਬਰ ਦੇ ਸਫ਼ਰ ਦੇ ਦੌਰਾਨ ਨਾਲ ਚੁੱਕਿਆ ਸਮਾਨ ਹੌਲਾ ਫੁੱਲ ਰੱਖਣਾ ਪੈਣਾ ਏ। ਵਰਤਮਾਨ ਨੇ ਸਾਰੀ ਦੁਨੀਆ ਦੇ ਕੰਨੀਂ ਇਹ ਸੁਨੇਹਾ ਤਾਂ ਪਾ ਹੀ ਦਿੱਤਾ ਏ ਕਿ ਜ਼ਿੰਦਗੀ ਆਪ ਤੇ ਵਿਚਾਰੀ ਫੁੱਲ ਨਾਲੋਂ ਵੀ ਹੌਲੀ ਏ। ਜ਼ਿਆਦਾ ਭਾਰ ਤੇ ਆਪ ਸਹੇੜੀਆਂ ਖੁਆਇਸ਼ਾਂ ਤੇ ਮਨ 'ਤੇ ਭਾਰੂ ਹੋਣ ਦਿੱਤੀਆਂ ਗਈਆਂ ਬੇਲੋੜੀਆਂ ਇੱਛਾਵਾਂ ਦਾ ਹੀ ਹੈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।